ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਕ੍ਰਿਸਪੀ ਕੁਰਕਰੀ ਬਾਜ਼ਾਰ ਵਾਲੀ ਆਲੂ ਟਿੱਕੀ, ਜੋ ਕਿ ਪੰਦਰਾਂ ਵੀਹ ਮਿੰਟ ਵਿੱਚ ਹੀ ਘਰੇ ਬਣ ਕੇ ਤਿਆਰ ਹੋ ਜਾਂਦੀ ਹੈ। ਆਓ ਜੋ ਆਪਾਂ ਟਿੱਕੀ ਵੱਲ ਚੱਲਦੇ ਹਾਂ, ਕਿਵੇਂ ਬਣਾਉਣੀ ਆ ਆਪਾਂ ਨੇ ਮੈਂ ਤੁਹਾਨੂੰ ਦੱਸਦੀ ਹਾਂ। ਜੀ, ਜੋ ਮੈਂ ਟਿੱਕੀ ਵਾਸਤੇ ਇਨਗਰੀਡੀਐਂਟ ਲਏ ਨੇ ਉਹ ਮੈਂ ਤੁਹਾਨੂੰ ਦੱਸਦੀ ਹਾਂ। ਮੈਂ ਆਲੂ ਪਹਿਲਾਂ ਹੀ ਬੋਇਲ ਕਰ ਲਏ ਸੀਗੇ, ਸੱਤ ਅੱਠ ਆਲੂ। ਆਪ ਤੁਸੀਂ ਆਪਣੀ ਕੁਆਂਟੀਟੀ ਦੇ ਹਿਸਾਬ ਨਾਲ ਜਿੰਨੇ ਆਲੂ ਲੈਣੇ ਆ ਓਨੇ ਤੁਸੀਂ ਲੈ ਸਕਦੇ ਹੋ। ਮੈਂ ਸੱਤ ਅੱਠ ਆਲੂ ਲਏ ਸੀਗੇ, ਬੋਇਲ ਕਰਕੇ ਮੈਂ ਫ੍ਰਿਜ ਵਿੱਚ ਠੰਡੇ ਹੋਣ ਲਈ ਰੱਖ ਦਿੱਤੇ ਸੀਗੇ, ਕਿਉਂਕਿ ਜੇ ਆਪਾਂ ਗਰਮ ਆਲੂ ਲਵਾਂਗੇ ਤਾਂ ਉਹ ਲੇਸ ਛੱਡ ਜਾਂਦੇ ਆ। ਕੋਈ ਵੀ ਚੀਜ਼ ਆਪਾਂ ਨੇ ਪਰੌਂਠਾ ਬਣਾਉਣਾ, ਟਿੱਕੀ ਬਣਾਉਣੀ ਹੈ ਤਾਂ ਠੰਡੇ ਕਰਕੇ ਆਲੂ ਯੂਜ਼ ਕਰੋ। ਇਹ ਲਈ ਆਪਾਂ ਨੇ ਪੁਦੀਨੇ ਦੀਆਂ ਪੱਤੀਆਂ, ਪੁਦੀਨੇ ਦੀਆਂ ਪੱਤੀਆਂ ਪਾਉਣ ਦੇ ਨਾਲ ਬਹੁਤ ਹੀ ਸੋਹਣਾ ਫਲੇਵਰ ਹੋ ਜਾਂਦਾ ਟਿੱਕੀ ਵਿੱਚ। ਇਹ ਲਈ ਆਪਾਂ ਨੇ ਧਨੀਆ ਤੇ ਇਹ ਲਈਆਂ ਆਪਾਂ ਨੇ ਚਾਰ ਮਿਰਚਾਂ ਬਰੀਕ ਹਰੀਆਂ ਹਰੀਆਂ ਕੱਟ ਲਈਆਂ ਨੇ। ਇਹ ਲਈ ਆਪਾਂ ਨੇ ਸੂਜੀ, ਥੋੜੀ ਜਿਹੀ ਆਪਾਂ ਸੂਜੀ ਪਾਵਾਂਗੇ ਕਿਉਂਕਿ ਸੂਜੀ ਪਾਉਣ ਦੇ ਨਾਲ ਟਿੱਕੀ ਕੁਰਕਰੀ ਹੋ ਜਾਂਦੀ ਆ। ਇਹ ਲਈ ਆਪਾਂ ਨੇ ਰਾਈਸ ਫਲੋਰ ਤੇ ਇਹ ਲਈ ਆਪਾਂ ਨੇ ਮਿਰਚਾਂ, ਸੁੱਕੀਆਂ ਮਿਰਚਾਂ, ਨਮਕ ਤੇ ਹਿੰਗ। ਬਾਕੀ ਇਹ ਲਈ ਆਪਾਂ ਨੇ ਚਟਣੀ ਦਾ ਸਮਾਨ। ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਆਲੂ ਮੈਸ਼ ਕਰ ਲੈਂਦੇ ਆ। ਲਓ ਜੀ, ਤੁਸੀਂ ਇਹਨਾਂ ਨੂੰ ਹੱਥ ਨਾਲ ਵੀ ਮੈਸ਼ ਕਰ ਸਕਦੇ ਹੋ ਤੇ ਮੈਸ਼ਰ ਨਾਲ ਵੀ ਮੈਸ਼ ਕਰ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਤੁਸੀਂ ਮੈਸ਼ ਕਰ ਸਕਦੇ ਹੋ। ਹਾਂਜੀ, ਲਓ ਜੀ, ਆਪਣੇ ਆਲੂ ਮੈਸ਼ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਜੋ ਸਮਾਨ ਪਾਉਣਾ ਮਟੀਰੀਅਲ ਉਹ ਪਾਵਾਂਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾ ਦਾਂਗੇ ਧਨੀਆ ਤੇ ਫਿਰ ਆਪਾਂ ਪਾ ਦਾਂਗੇ ਪੁਦੀਨਾ। ਥੋੜਾ ਜਿਹਾ ਪੁਦੀਨਾ ਆਪਾਂ ਚਟਣੀ ਚ ਪਾਉਣ ਵਾਸਤੇ ਰੱਖ ਲੈਂਦੇ ਆ ਤੇ ਫਿਰ ਪਾ ਦਾਂਗੇ ਸੌਰੀ ਰਾਈਸ ਫਲੋਰ। ਇਹਦੇ ਨਾਲ ਬਾਈਂਡਿੰਗ ਬਹੁਤ ਹੀ ਵਧੀਆ ਆ ਜਾਂਦੀ ਹੈ ਟਿੱਕੀਆਂ ਵਿੱਚ। ਤੇ ਇਹ ਪਾਵਾਂਗੇ ਆਪਾਂ ਸੂਜੀ। ਸੂਜੀ ਪਾਉਣ ਦੇ ਨਾਲ ਟਿੱਕੀਆਂ ਕੁਰਕਰੀਆਂ ਹੋ ਜਾਂਦੀਆਂ ਨੇ। ਲਓ ਜੀ, ਇਹ ਪਾਤਾ ਆਪਾਂ ਨੇ ਨਮਕ। ਨਮਕ ਤੁਸੀਂ ਕੋਈ ਵੀ ਪਾ ਸਕਦੇ ਹੋ, ਬਲੈਕ ਨਮਕ ਵੀ ਪਾ ਸਕਦੇ ਹੋ, ਪਰ ਮੇਰੇ ਕੋਲ ਤਾਂ ਵਾਈਟ ਨਮਕ ਸੀਗਾ। ਤੇ ਇਹ ਪਾਤੀਆਂ ਆਪਾਂ ਨੇ ਕੁੱਟੀਆਂ ਹੋਈਆਂ ਮਿਰਚਾਂ। ਲਓ ਜੀ, ਇਹ ਪਾਤੀ ਆਪਾਂ ਨੇ ਹਿੰਗ, ਇਹ ਪਾਤੀਆਂ ਆਪਾਂ ਨੇ ਹਰੀਆਂ ਮਿਰਚਾਂ। ਲਓ ਜੀ, ਆਪਾਂ ਨੇ ਹੁਣ ਸਾਰਾ ਕੁਝ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਜੀ, ਇਹ ਪਾਤਾ ਮੈਂ ਚਾਟ ਮਸਾਲਾ। ਚਾਟ ਮਸਾਲਾ ਪਾਉਣਾ ਮੈਂ ਭੁੱਲ ਗਈ ਸੀਗੀ। ਤੇ ਹੁਣ ਮੈਂ ਆਪਾਂ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜਾ ਜਿਹਾ ਘਿਓ ਦਾ ਪਾ ਦਾਂਗੇ। ਲਓ ਜੀ, ਆਪਣਾ ਟਿੱਕੀਆਂ ਦਾ ਮਟੀਰੀਅਲ ਹੋ ਗਿਆ ਤਿਆਰ। ਆਪਾਂ ਇਹਨੂੰ ਦਸ ਮਿੰਟ ਦੇ ਲਈ ਰੈਸਟ ਹੋਣ ਦੇ ਲਈ ਰੱਖ ਦਿੰਨੇ। ਆਪਾਂ ਇੰਨੇ ਕਰਦੇ ਹਾਂ ਚਟਣੀ ਤਿਆਰ। ਲਓ ਜੀ, ਆਪਾਂ ਚਟਣੀ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਜੋ ਆਪਾਂ ਨੇ ਇਮਲੀ ਰੱਖੀ ਸੀਗੀ ਭਿਉਂ ਕੇ, ਦੇਖੋ ਇਮਲੀ ਵੀ ਪਹਿਲਾਂ ਘੰਟਾ ਪਹਿਲਾਂ ਭਿਉਂ ਕੇ ਰੱਖ ਦਿੱਤੀ ਸੀਗੀ। ਤੇ ਹੁਣ ਇਹਨੂੰ ਇਹਦਾ ਆਪਾਂ ਪਲਪ ਕੱਢ ਲਵਾਂਗੇ, ਜਾਣੀ ਕਿ ਇਹਨੂੰ ਪੁਣ ਲਵਾਂਗੇ, ਕਿਉਂਕਿ ਜਿਹਦੀਆਂ ਗੰਢਾਂ ਨੇ ਜਿਹੜੀਆਂ ਵਿੱਚ ਪੱਤੀਆਂ ਨੇ ਉਹ ਰਹਿ ਜਾਣਗੀਆਂ ਇੱਦਾਂ ਹੀ। ਜੀ ਲਓ ਜੀ, ਆਪਾਂ ਹੁਣ ਜੋ ਮੈਂ ਸ਼ੱਕਰ ਗੁੜ ਭਿਉਂ ਕੇ ਰੱਖਿਆ ਸੀਗਾ ਉਹਨੂੰ ਵੀ ਆਪਾਂ ਚਮਚੇ ਦੇ ਨਾਲ ਘੋਲ ਕੇ ਆਪਾਂ ਪੁਣ ਲਵਾਂਗੇ।
ਆਪਣੀ ਖੱਟੀ ਮਿੱਠੀ ਚਟਣੀ ਬਣ ਕੇ ਤਿਆਰ ਹੋ ਜਾਵੇਗੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਥੋੜੇ ਜਿਹੇ ਪਿਆਜ਼। ਲਓ ਜੀ, ਕੁਛ ਪਾ ਦੇਵਾਂਗੇ ਆਪਾਂ ਧਨੀਆ, ਇੱਕ ਪਾ ਦੇਵਾਂਗੇ ਆਪਾਂ ਹਰੀ ਮਿਰਚ। ਦੇਖੋ ਕਿੰਨੀ ਵਧੀਆ ਚਟਨੀ ਤਿਆਰ ਹੋ ਰਹੀ ਹੈ। ਲਓ ਜੀ, ਥੋੜਾ ਜਿਹਾ ਆਪਾਂ ਪਾ ਦੇਵਾਂਗੇ ਨਮਕ। ਲਓ ਜੀ, ਨਮਕ ਤੁਸੀਂ ਸੇਂਦਾ ਵੀ ਪਾ ਸਕਦੇ ਹੋ, ਇਹ ਵਧੀਆ ਲੱਗਦਾ ਆ। ਆ ਲਓ। ਲਓ ਜੀ, ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਦੇਖੋ ਕਿੰਨੀ ਸੋਹਣੀ ਚਟਣੀ ਬਣ ਕੇ ਤਿਆਰ ਹੋ ਗਈ ਆ, ਖੱਟੀ ਮਿੱਠੀ ਚਟਣੀ। ਇਹਨੂੰ ਤੁਸੀਂ ਸਮੋਸੇ ਨਾਲ ਵੀ ਖਾ ਸਕਦੇ ਹੋ, ਟਿੱਕੀ ਨਾਲ ਵੀ ਖਾ ਸਕਦੇ ਹੋ, ਪਕੌੜਿਆਂ ਨਾਲ ਵੀ ਖਾ ਸਕਦੇ ਹੋ। ਲਓ ਜੀ, ਆਪਣੀ ਚਟਣੀ ਹੋ ਗਈ ਹੈ ਰੈਡੀ। ਹੁਣ ਆਪਾਂ ਟਿੱਕੀਆਂ ਦੀ ਤਿਆਰੀ ਕਰਦੇ ਹਾਂ ਜੀ। ਆਪਾਂ ਹੁਣ ਟਿੱਕੀਆਂ ਦੇ ਲਈ ਜਿੰਨਾ ਜਿੰਨੀ ਕੁ ਤੁਸੀਂ ਟਿੱਕੀ ਬਣਾਉਣੀ ਆ, ਵੱਡੀ ਬਣਾਉਣੀ, ਜਿਵੇਂ ਵੀ ਤੁਸੀਂ ਬਣਾਉਣੀ ਆ, ਉਹਨਾਂ ਉਹਨਾਂ ਕੁ ਤੁਸੀਂ ਪੇੜੇ ਇੱਦਾਂ ਇੱਦਾਂ ਕੱਢ ਲਓ। ਲਓ ਜੀ, ਆਪਾਂ ਨੇ ਪੇੜੇ ਬਣਾ ਲਏ ਨੇ ਤੇ ਹੁਣ ਆਪਾਂ ਨੇ ਟਿੱਕੀਆਂ ਥੋੜ੍ਹੀ ਥੋੜ੍ਹੀਆਂ ਆਪਾਂ ਨੇ ਰਾਈਸ ਫਲੋਰ ਦੇ ਵਿੱਚ ਇਹ ਕੋਟ ਕਰ ਦੇਣੀਆਂ ਨੇ। ਬਹੁਤ ਹੀ ਸੋਹਣੀ ਟਿੱਕੀ ਬਣਦੀ ਹੈ। ਇੱਧਰ ਤੇਲ ਹੋ ਗਿਆ ਆਪਣਾ ਗਰਮ। ਆ ਲਓ ਜੀ, ਜਦੋਂ ਇੱਕ ਪਾਸਾ ਟਿੱਕੀ ਦਾ ਹੋ ਜਾਵੇ ਤਾਂ ਥੋੜੀ ਜਿਹੀਆਂ ਹੁਣ ਇਹਨਾਂ ਨੂੰ ਆਪਾਂ ਨੇ ਥੱਲ ਪਥੱਲੀ ਕਰਦੇ ਰਹਿਣਾ ਹੈ। ਦੇਖੋ ਕਿੰਨੀਆਂ ਸੋਹਣੀਆਂ ਕੁਰਕੁਰੀ ਕੁਰਕੁਰੀ ਕ੍ਰਿਸਪੀ ਕ੍ਰਿਸਪੀ ਟਿੱਕੀਆਂ ਬਣ ਰਹੀਆਂ ਨੇ। ਲਓ ਜੀ, ਹੌਲੀ ਹੌਲੀ ਆਪਾਂ ਨੇ ਇਹਨਾਂ ਨੂੰ ਅਲਟੇ ਪਲਟੇ ਦਿੰਦੇ ਰਹਿਣਾ ਆ, ਕਿਉਂਕਿ ਕੋਈ ਪਾਸਾ ਇਹਨਾਂ ਦਾ ਕੱਚਾ ਨਾ ਰਹਿ ਜਾਵੇ। ਜਿੰਨੇ ਨੂੰ ਇਹ ਬਣਦੇ ਨੇ, ਆਪਾਂ ਦੂਜੀਆਂ ਟਿੱਕੀਆਂ ਤਿਆਰ ਕਰ ਲੈਂਦੇ ਆ। ਹਾਂਜੀ, ਆਹ ਲਓ ਜੀ, ਦੇਖੋ ਟਿੱਕੀਆਂ ਆਪਣੀਆਂ ਬਹੁਤ ਸੋਹਣੀਆਂ ਹੋ ਚੁੱਕੀਆਂ ਨੇ। ਆਪਾਂ ਇਹਨਾਂ ਨੂੰ ਹੁਣ ਪਲੇਟ ਦੇ ਵਿੱਚ ਕੱਢ ਦਿੰਨੇ ਆ ਤੇ ਆਪਣੇ ਇਹ ਸਿੱਧੇ ਪਲੇਟ ਵਿੱਚ ਰੱਖਣੀਆਂ ਨੇ, ਕਿਉਂ ਕਿਸੇ ਟਿਸ਼ੂ ਤੇ ਨਹੀਂ ਰੱਖਣੀਆਂ। ਅਗਰ ਆਪਾਂ ਕਿਸੇ ਟਿਸ਼ੂ ਤੇ ਰੱਖਾਂਗੇ ਤਾਂ ਇਹ ਨਰਮ ਹੋ ਜਾਣਗੀਆਂ, ਕਰੰਚੀ ਨਹੀਂ ਰਹਿਣਗੀਆਂ। ਆਪਾਂ ਸਿੱਧੇ ਡਾਇਰੈਕਟ ਇਹ ਪਲੇਟ ਵਿੱਚ ਰੱਖਣੀਆਂ ਨੇ। ਆ ਲਓ ਜੀ, ਹੁਣ ਆਪਾਂ ਦੂਜੀਆਂ ਟਿੱਕੀਆਂ ਨੂੰ ਵੀ ਤੇਲ ਦੇ ਵਿੱਚ ਛੱਡ ਦੇਵਾਂਗੇ। ਕ੍ਰਿਸਪੀ ਕ੍ਰਿਸਪੀ ਟਿੱਕੀਆਂ ਬਣ ਰਹੀਆਂ ਨੇ। ਇਸੇ ਤਰ੍ਹਾਂ ਆਪਾਂ ਨੇ ਸਾਰੀਆਂ ਟਿੱਕੀਆਂ ਦੀ ਤਿਆਰੀ ਕਰ ਲੈਣੀ ਆ। ਆ ਦੇਖੋ, ਆਪਣੇ ਕ੍ਰਿਸਪੀ ਕ੍ਰਿਸਪੀ ਐਨ ਬਿਲਕੁਲ ਸੂਜੀ ਪਾਉਣ ਦੇ ਨਾਲ ਬਹੁਤ ਸੋਹਣੀਆਂ ਟਿੱਕੀਆਂ ਬਣ ਚੁੱਕੀਆਂ ਨੇ। ਲਓ ਜੀ, ਇਹ ਵੀ ਟਿੱਕੀਆਂ ਆਪਣੀਆਂ ਬਣ ਚੁੱਕੀਆਂ ਨੇ।
ਗੈਸ ਕਰ ਦਿੰਨੇ ਆਪਾਂ ਆਫ। ਸਾਰੀਆਂ ਟਿੱਕੀਆਂ ਹੋ ਗਈਆਂ ਆਪਣੀਆਂ ਰੈਡੀ। ਆਪਾਂ ਹੁਣ ਟਿੱਕੀਆਂ ਸਰਵ ਕਰਨ ਲੱਗੇ ਆਂ। ਦਹੀਂ ਆਪਾਂ ਨੇ ਪਾਤਾ ਤੇ ਹੁਣ ਪਾਵਾਂਗੇ ਆਪਾਂ ਚਟਣੀ। ਲਓ ਜੀ, ਚਟਣੀ ਤੁਹਾਡੀ ਮਰਜ਼ੀ ਆ, ਚਾਹੇ ਸੰਘਣੀ ਰੱਖ ਲਓ, ਚਾਹੇ ਪਤਲੀ ਕਰ ਲਓ। ਦੇਖੋ ਕਿੰਨੀਆਂ ਵਧੀਆ ਲੱਗ ਰਹੀਆਂ ਨੇ ਟਿੱਕੀਆਂ। ਉੱਤੇ ਪਾ ਦਾਂਗੇ ਆਪਾਂ ਕੱਟੇ ਹੋਏ ਪਿਆਜ਼। ਲਓ ਜੀ, ਉੱਤੇ ਪਾ ਦਾਂਗੇ ਆਪਾਂ ਚਾਟ ਮਸਾਲਾ। ਦੇਖੋ ਕਿੰਨੀ ਵਧੀਆ ਟਿੱਕੀਆਂ ਬਣ ਕੇ ਹੋਈਆਂ ਨੇ ਰੈਡੀ ਤੇ ਆਪਾਂ ਖਾ ਸਕਦੇ ਹਾਂ, ਹਨਾ? ਤੇ ਕਿੰਨੀਆਂ ਵਧੀਆ ਲੱਗਦੀਆਂ ਨੇ, ਕਰੰਚੀ ਕਰੰਚੀ ਕੁਰਕਰੀਆਂ ਟਿੱਕੀਆਂ ਬਣ ਕੇ ਰੈਡੀ ਹੋ ਚੁੱਕੀਆਂ ਨੇ। ਚਟਣੀ ਦੇ ਉੱਪਰ ਪੁਦੀਨਾ ਪਾ ਦਿੰਨੇ ਆ ਤੇ ਆਪਣਾ ਬਹੁਤ ਹੀ ਸੋਹਣਾ ਫਲੇਵਰ ਹੋ ਜਾਂਦਾ ਪੁਦੀਨੇ ਦੇ ਨਾਲ। ਤੇ ਆਪਾਂ ਨੇ ਕੌਲੀ 'ਚ ਪਾ ਲਈ ਚਟਣੀ, ਪਿਆਜ਼ਾਂ ਵਾਲੀ ਚਟਣੀ। ਲਓ ਜੀ, ਆਪਣੀ ਕੁਰਕਰੀਆਂ ਬਾਜ਼ਾਰ ਵਾਲੀਆਂ ਟਿੱਕੀਆਂ ਬਣ ਕੇ ਆਪਣੀਆਂ ਹੋ ਗਈਆਂ ਨੇ ਰੈਡੀ। ਬਹੁਤ ਹੀ ਕੁਰਕਰੀਆਂ ਬਣੀਆਂ ਨੇ ਤੇ ਪਿਆਜ਼ਾਂ ਵਾਲੀ ਚਟਣੀਆਂ ਨਾਲ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਖਾਇਓ। ਤੇ ਮੇਰੀ ਰੈਸਪੀ ਤੁਹਾਨੂੰ ਅੱਜ ਕਿਵੇਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਜਿਹੜਾ ਭੈਣ ਭਰਾ ਮੇਰਾ ਫਸਟ ਟਾਈਮ ਚੈਨਲ ਤੇ ਆਇਆ ਹੈ, ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਚੈਨਲ ਨੂੰ। ਵੀਡੀਓ ਵੇਖਣ ਦੇ ਲਈ ਧੰਨਵਾਦ।